ਅਰੋਮਾ ਕਤਲ ਕੇਸ ਵਿੱਚ ਅਦਾਲਤ ਵੱਲੋਂ ਠਹਿਰਾਏ ਗਏ 8 ਦੋਸ਼ੀਆਂ ਨੂੰ 8 ਸਾਲ ਦੀ ਸਜ਼ਾ ਤੇ 20-20 ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ। ਇਸ ਦੇ ਨਾਲ ਹੀ ਮ੍ਰਿਤਕ ਹਰਮਿੰਦਰ ਸਿੰਘ ਦੀ ਮਾਂ ਨੂੰ 1.5 ਲੱਖ ਰੁਪਏ ਮੁਆਵਜ਼ੇ ਦਾ ਐਲਾਨ ਵੀ ਕੀਤਾ ਗਿਆ। ਮ੍ਰਿਤਕ ਹਰਮਿੰਦਰ ਦੀ ਮਾਂ ਨੇ ਹਰ ਦੋਸ਼ੀ ਪਾਸੋਂ 5 ਲੱਖ ਰੁਪਏ ਦਾ ਮੁਆਵਜ਼ਾ ਲੈਣ ਲਈ ਅਰਜ਼ੀ ਪਾਈ ਸੀ, ਜਿਸ ਨੂੰ ਜ਼ਿਲ੍ਹਾ ਅਦਾਲਤ ਨੇ ਲੀਗਲ ਸਰਵਿਸ ਅਥਾਰਟੀ ਨੂੰ ਰੈਫਰ ਕਰ ਦਿੱਤਾ, ਜੋ ਮੁਆਵਜ਼ਾ ਦੇਣ ਦੀ ਰਕਮ ਤੇ ਫੈਸਲਾ ਦੇਵੇਗੀ। ਬਹਰਹਾਲ ਦੋਸ਼ੀਆਂ ਵੱਲੋਂ ਹਾਈ ਕੋਰਟ ਦਾ ਰੁਖ ਕੀਤੇ ਜਾਣ ਦੀ ਗੱਲ ਵੀ ਕਹੀ ਜਾ ਰਹੀ ਹੈ। ਮਾਮਲਾ 13 ਜਨਵਰੀ 2013 ਦਾ ਹੈ, ਜਦੋਂ ਹੋਟਲ ਅਰੋਮਾ ਦੇ ਬਾਹਰ NRI ਨੌਜਵਾਨ ਹਰਮਿੰਦਰ ਸਿੰਘ ਨੇ ਕੁਝ ਲੋਕਾਂ ਨਾਲ ਝਗੜਾ ਕੀਤਾ। ਝਗੜਾ ਆਈਸਕ੍ਰੀਮ ਨੂੰ ਲੈ ਕੇ ਹੋਇਆ ਸੀ। ਮਾਹੌਲ ਗਰਮ ਹੁੰਦਿਆਂ ਦੇਖ ਹਰਮਿੰਦਰ ਸਿੰਘ ਨੇ ਆਪਣੀ ਕਾਰ 'ਚੋਂ ਰੋਡ ਕੱਢ ਕੇ 8 ਲੋਕਾਂ ਨਾਲ ਲੜਾਈ ਕੀਤੀ। ਬਾਅਦ 'ਚ 8 ਲੋਕਾਂ ਨੇ ਸੜਕ ਤੇ ਹਰਮਿੰਦਰ ਸਿੰਘ ਨੂੰ ਰੋਕ ਕੇ ਉਸ ਨੂੰ ਰੋਡ ਨਾਲ ਮਾਰ ਦਿੱਤਾ। ਕੈਬਨਿਟ ਮੰਤਰੀ ਅਨਿਲ ਜੋਸ਼ੀ ਨੂੰ ਸੈਸ਼ਨ ਕੋਰਟ ਨੇ 50,000 ਦੇ ਮੁਚਲਕੇ ਤੇ ਅਗਾਊਂ ਜ਼ਮਾਨਤ ਦੇ ਦਿੱਤੀ ਹੈ। ਭਾਵੇਂ ਜੋਸ਼ੀ ਆਪ ਅਦਾਲਤ 'ਚ ਪੇਸ਼ ਨਹੀਂ ਹੋਏ, ਪਰ ਉਹਨਾਂ ਦੇ ਵਕੀਲਾਂ ਵੱਲੋਂ ਲਗਾਈ ਗਈ ਜੋਸ਼ੀ ਦੀ ਜ਼ਮਾਨਤ ਅਰਜ਼ੀ ਨੂੰ ਅਦਾਲਤ ਨੇ ਸਵੀਕਾਰ ਕਰ ਲਿਆ। ਅਨਿਲ ਜੋਸ਼ੀ ਤੇ ਅੰਮ੍ਰਿਤਸਰ ਦੇ ਹੀ ਦੋ ਵਕੀਲਾਂ ਨੇ 3 ਕੇਸ ਦਰਜ ਕਰਵਾਏ ਨੇ। ਦੋ ਮਾਨਹਾਨੀ ਦੇ ਕੇਸ ਤੇ ਤੀਸਰਾ ਕੇਸ ਹੈ ਦੋ ਥਾਈਂ ਵੋਟਾਂ ਬਣਾਉਣ ਦਾ। ਇਸ ਕੇਸ ਲਈ ਅਨਿਲ ਜੋਸ਼ੀ ਨੂੰ ਗੈਰ ਜ਼ਮਾਨਤੀ ਵਾਰੰਟ ਵੀ ਜਾਰੀ ਹੋ ਚੁੱਕੇ ਨੇ। ਇਹਨਾਂ ਤਿੰਨਾਂ ਮਾਮਲਿਆਂ ਤੇ 20 ਮਈ ਨੂੰ ਸੁਣਵਾਈ ਹੋਣੀ ਹੈ। ਮੰਗਲਵਾਰ ਨੂੰ ਜੋਸ਼ੀ ਦੀ ਅਗਾਊਂ ਜ਼ਮਾਨਤ ਦੀ ਅਰਜ਼ੀ ਤੇ ਸੁਣਵਾਈ ਹੋਣੀ ਸੀ, ਪਰ ਜੱਜ ਦੀ ਛੁੱਟੀ ਹੋਣ ਕਰਕੇ ਅਗਾਊਂ ਜ਼ਮਾਨਤ ਤੇ ਸੁਣਵਾਈ ਨਹੀਂ ਹੋ ਸਕੀ, ਜਿਸ ਤੇ ਹੁਣ ਬੁੱਧਵਾਰ ਨੂੰ ਫੈਸਲਾ ਆਇਆ ਹੈ। ਕਾਂਗਰਸੀ ਲੀਡਰ ਅਰਵਿੰਦ ਖੰਨਾ ਨੇ ਕਾਂਗਰਸੀ ਵਿਧਾਇਕ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਖੰਨਾ ਅਕਾਲੀ ਦਲ 'ਚ ਸ਼ਾਮਲ ਹੋ ਸਕਦੇ ਨੇ। ਅਰਵਿੰਦ ਖੰਨਾ ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀ ਮੰਨੇ ਜਾਂਦੇ ਨੇ। ਖੰਨਾ ਨੇ ਵਿਧਾਨ ਸਭਾ ਚੋਣਾਂ ਦੌਰਾਨ ਧੂਰੀ ਹਲਕੇ ਤੋਂ ਚੋਣ ਲੜੀ ਸੀ ਅਤੇ ਜਿੱਤ ਹਾਸਲ ਕੀਤੀ ਸੀ। ਇਸ ਤੋਂ ਪਹਿਲਾਂ ਸੰਗਰੂਰ ਤੋਂ ਵਿਧਾਇਕ ਰਹਿ ਚੁੱਕੇ ਨੇ।